ਵਾਇਗੁਰਜ ਜੀ ਕਾ ਖਾਲਸਾ ਵਾਇਗੁਰਜ ਕੀ ਫਤਿਹ ਦਾਸ ਭਾਈ ਗੁਰਮੁਖ ਸਿੰਘ ਪ੍ਰਚਾਰਕ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਵੱਲੋਂ ਅ ਗੁਰਦੁਆਰਾ ਅਚਲ ਸਾਹਿਬ ਦੇ ਨੇੜੇ ਜਿਹੜਾ ਗੁਰਦੁਆਰਾ ਦੀਨਪੁਰਿਆ ਕਾਰਸਿਓ ਵਾਲਿਆਂ ਦੇ ਗੁਰਦੁਆਰਾ ਸਾਹਿਬ ਵਿਖੇ ਆਏ ਸਨ ਇੱਥੇ ਸੇਵਾ ਦੇ ਵਿੱਚ ਟਲਾਈ ਹੋਣ ਕਰਕੇ ਦੋ ਗੁਰੂ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਸਨ ਉਹਨਾਂ ਦੋਹਾਂ ਨੂੰ ਆ ਕਾਫੀ ਬੁਰਦ ਹਾਲਤਾਂ ਦੇ ਵਿੱਚ ਪਾਇਆ ਗਿਆ ਜਿਨ੍ਹਾਂ ਨੇ ਜਲਦ ਵੀ ਖਰਾਬ ਸੀ ਜਿਨ੍ਹਾਂ ਦੇ ਕਈ ਅੰਗ ਫਟੇ ਹੋਏ ਸਨ ਜੋ ਕਿ ਸਰੂਪ ਤਸਦੀ ਜੋ ਕਿ ਪ੍ਰਕਾਸ਼ ਹੋਣ ਯੋਗ ਨਹੀਂ ਹਨ ਇਸ ਕਰਕੇ ਜਦੋਂ ਸਤਕਾਰ ਕਮੇਟੀ ਵੱਲੋਂ ਅਕਾਲ ਤਖਤ ਸਹਿਬਾਨ ਨੂੰ ਜੋ ਸੂਚਿਤ ਕੀਤਾ ਗਿਆ ਉਹਦੇ ਆਧਾਰ ਦੇ ਉੱਤੇ ਸ਼ੋਮਨੀ ਗੋਦੋ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਨੀਮਾ ਅਨੁਸਾਰ ਸਾਨੂੰ ਆਗਿਆ ਦਿੱਤੀ ਗਈ ਅਸੀਂ ਇੱਥੇ ਚੈੱਕ ਕਰਨ ਵਾਸਤੇ ਆਏ ਹਾਂ ਤੇ ਅਗਲੀ ਜੋ ਅਕਾਲ ਤਖਸੈਬਾਨ ਤੋਂ ਕਾਰਵਾਈ ਮਿਲਦੀ ਹੈ ਅਸੀਂ ਉਹਨਾਂ ਨੂੰ ਰਿਪੋਰਟ ਕਰਾਂਗੇ ਉਹ ਅਗਲੀ ਰੀ ਕਾਰਵਾਈ ਉਹਨਾਂ ਦੇ ਅਨੁਸਾਰ ਹੀ ਹੋਏਗੀ ਜਿਹੜਾ 12 ਪਾਰਾ ਪ੍ਰਕਾਸ਼ ਕੀਤਾ ਗਿਆ ਜੀ ਕਿੰਨੇ ਅੰਗ ਖਰਾਬ ਹੋਰ ਕਿ ਕਿੱਦਾਂ ਖਰਾਬ ਹੋਇਆ ਇਹਨਾਂ ਦੇ ਵਿੱਚ ਅਸਲੀਅਤ ਦੇ ਵਿੱਚ ਕੋਈ ਹੋਰ ਕਾਰਨ ਨਹੀਂ ਹੈ ਬਸ ਸਿਰਫ ਗਰੰਥੀ ਸਿੰਘ ਦੇ ਟਿਲਾਈ ਕਰਕੇ ਸਹੀ ਤਰੀਕੇ ਦੇ ਨਾਲ ਪ੍ਰਕਾਸ਼ ਨਾ ਹੋਣ ਕਰਕੇ ਕਾਫੀ ਜ਼ਿਲਾਂ ਦੇ ਵਿੱਚ ਪ੍ਰੋਬਲਮ ਆਈ ਹੈ ਜਿਹਦੇ ਕਰਕੇ ਹੀ ਇਹ ਪ੍ਰੋਬਲਮ ਹੋਈ ਹੈ ਹਾਂਜੀ ਉਹ ਫਟੇ ਹੈਗੇ ਉਹ ਸਿਰਫ ਗ੍ਰੰਥ ਸਿੰਘਾਂ ਦੇ ਟਲਿਹਾਈ ਕਰਕੇ ਫਟਿਆ ਨਾ ਕਿ ਕੋਈ ਹੋਰ ਕਰਨ ਕਰਕੇ ਨਾ ਕਿਸੇ ਅਸੀਂ ਇਹ ਨਹੀਂ ਕਿ ਕੋਈ ਹੋਰ ਕਿਸੇ ਕਾਰਨ ਕਰਕੇ ਇਹ ਉਹਨਾਂ ਦੇ ਢਲੇ ਰਵਈਏ ਦੇ ਨਾਲ ਸਹੀ ਢੰਗ ਦੇ ਨਾਲ ਪ੍ਰਕਾਸ਼ ਨਾ ਹੋਣ ਕਰਕੇ ਅ ਅਧੂਰੀ ਜਾਣਕਾਰੀ ਗ੍ਰੰਥ ਸਿੰਘ ਨੂੰ ਹੋਣ ਕਰਕੇ ਸਾਰਾ ਕਾਰਜ ਹੋਇਆ ਆ ਜਿਹੜੇ ਮਹਾਰਾਜ ਦੇ ਸਰੂਪ ਨੇ ਇਹਨਾਂ ਨੂੰ ਲਿਜਾਇਆ ਜਾਇਆ ਹੈ ਹਾਂ ਇਹਨਾਂ ਨੂੰ ਸਰੂਪਨ ਡਿਜ਼ਾਇਆ ਜਾਇਆ ਜਾਏਗਾ ਫਿਰ ਜੋ ਵੀ ਕਾਰਵਾਈ ਅਕਲ ਤੱਕ ਤੋਂ ਹੋਵੇਗੀ ਉਦੇ ਅਨੁਸਾਰ ਹੀ ਅਗਲੇਰੀ ਕਾਰਵਾਈ ਕੀਤੀ ਜਾਏਗੀ ਜਿਹੜੇ ਕ੍ਰਾਂਤੀ ਸਿੰਘ ਕੋਲੋਂ ਇੱਕ ਲਈ ਮਸਤੀ ਜੇ ਅਜੇ ਤੱਕ ਸਾਨੂੰ ਉਹ ਮਿਲਿਆ ਨਹੀਂ ਸਵੇਰ ਦਾ ਉਹਨਾਂ ਨੂੰ ਆਖਿਆ ਜਾ ਰਿਹਾ ਬਾਬੇ ਉਹਨਾਂ ਨੂੰ ਲਫੋਨ ਕੀਤੇ ਜਾ ਰਹੇ ਨੇ ਲੇਕਿਨ ਅਜੇ ਤੱਕ ਗ੍ਰੰਥੀ ਸਿੰਘ ਸਾਡੇ ਕੋਲ ਅਜੇ ਤੱਕ ਨਹੀਂ ਪਹੁੰਚਿਆ ਹੈਗਾ ਕਿਉਂਕਿ ਹਾਂਜੀ ਉਹਨਾਂ ਤੇ ਕਾਰਵਾਈ ਉਹਨਾਂ ਤੇ ਪ੍ਰਬੰਧਕਾਂ ਤੇ ਕਾਰਵਾਈ ਹੋਏਗੀ ਕਿਉਂਕਿ ਜੋ ਵੀ ਅਕਾਲ ਤਖਤ ਤੋਂ ਅਸੀਂ ਤੇ ਆਪਣੀ ਰਿਪੋਰਟ ਤਿਆਰ ਕਰਕੇ ਅਕਾਲ ਤਖਤ ਨੂੰ ਭੇਜਣੀ ਆ ਤੇ ਜੋ ਵੀ ਅਗਲੇਰੀ ਕਾਰਵਾਈ ਅਕਾਲ ਤਖਤ ਤੋਂ ਹੀ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਹ ਭਾਈਗੁਰ ਨਾਮ ਸਿੰਘ ਜੀ ਬਟਾਲੇ ਤੋਂ ਜੀ ਸਾਨੂੰ ਕੋਈ ਸਮਾਂ ਪਹਿਨਤੋਂ ਪਤਾ ਲੱਗਾ ਸੀ ਵੀ ਇਹ ਡੇਰੇ ਤੇ ਸਤਿਗੁਰੂ ਦੀ ਸਿਵਾ ਸਮਾਰਸਦਕਾਰ ਨਹੀਂ ਹੈਗਾ ਅੱਜ ਗੁਰੂ ਦੀ ਕਿਰਪਾ ਨਾਲ ਇੱਥੇ ਆਇਆ ਸਤਿਗੁਰੂ ਦਰਸ਼ਨ ਕੀਤੇ ਨੇ ਜਿਹੜੇ ਮਾਰੇ ਇੱਥੇ ਪ੍ਰਕਾਸ਼ਮਾਨ ਸੀ ਉਹਦੇ 14 ਤੋਂ 25 ਅੰਗ ਤੋਂ ਲੈ ਕੇ 30 ਤੱਕ ਅੰਗ ਜਿਹੜੇ ਜ਼ਖਮੀ ਸੀ ਤੇ ਬਾਹਰੀ ਅੰਗਾਂ ਦੇ ਮਤਲਬ ਵਿਰਧ ਵਿਸਤਾ ਵਸਤਾ ਜਿਹਨੇ ਜਿਹੜੇ ਮਾਰੇ ਸੋਖਾਸ ਸਿੰਘ ਜੀ ਉਹਨਾਂ ਦੇ ਵੀ ਦਰਸ਼ਨ ਕੀਤੇ ਆ ਉਹਦੇ ਵੀ ਜਿਹੜਾ ਮਾਰੇ ਬਾਹਰੀ ਅੰਗ ਤਤਗੜਾ ਉਹ ਚੂਈ ਨੇ ਜ਼ਖਮੀ ਕੀਤਾ ਵਾ ਮਲੇ ਤੇ ਕੋਈ ਸੇਵਾ ਸੰਭਾਲ ਸਤਕਾਰ ਮਹਾਰਾਜ ਦਾ ਨਹੀਂ ਹੋ ਰਿਹਾ ਜੋ ਹੋਣਾ ਚਾਹੀਦਾ ਵਾ ਇਹ ਗਰੰਥ ਸਿੰਘਾਂ ਦੀ ਅਣਗੇਲੀ ਕਰਕੇ ਅਨਜਾਨਪੁਣੇ ਕਰਕੇ ਇਹ ਜਿਹੜਾ ਇੱਥੇ ਤੱਕ ਹੋਇਆ ਵਾ ਨਹੀਂ ਤੇ ਜੇ ਗਰੰਥ ਸਿੰਘ ਜੀਵਨ ਵਾਲਾ ਹੋਏ ਸੇਵਾ ਭਾਵਨਾ ਵਾਲਾ ਹੋਏ ਤੇ ਸਤ ਕੋਈ ਕਦੀ ਸਰੂ ਬਿਰਦ ਨਹੀਂ ਹੁੰਦਾ ਇਹ ਸਾਡੀ ਅਣਗੇਲੀਆਂ ਕਰਕੇ ਕੋ ਸਾਡੀ ਕੌਮ ਦਾ ਰਹਿ ਗਿਆ ਮਾਰਤਾ ਤੇ ਜੋਰ ਸੇਵਾ ਸੰਭਾਲਦੇ ਨਹੀਂ ਹੈਗਾ ਜੀ ਸ਼ੁਭਾ ਚੱਲਦੀ ਵੀ ਇੱਥੇ ਗੁਰਦੁਆਰਾ ਸਾਹਿਬ ਫੰਡਤਾ ਪਿਆ ਫੰਡਤਾ ਜੀ ਹੈ ਜੀ ਇਹ ਕਾਰਸ਼ ਵਾਲਿਆਂ ਦਾ ਡੇਰਾ ਵਾ ਜੀ ਹਾਂਜੀ ਗੁਰਦਾਸ ਨਾਲ ਅੱਜ ਸਾਬ ਬਹੁਤ ਵੱਡਾ ਸਥਾਨ ਇਤਿਹਾਸਿਕ ਸਥਾਨ ਵਾ ਇੱਥੇ ਤੇ ਮਾਰੇ ਪ੍ਰਕਾਸ਼ ਹੋਣੀ ਚਾਹੀਦੇ ਕੋਈ ਐਡਾ ਵੱਡਾ ਸਥਾਨ ਵਾ ਸਾਡਾ ਇੱਥੇ ਲੋੜ ਨਹੀਂ ਪਰ ਸਾਡੀਆਂ ਵੀ ਇੱਥੇ ਮਾਰੇ ਪ੍ਰਕਾਸ਼ ਮਨ ਕਿਤੇ ਕੋਈ ਹੁਕਮਾ ਤੁਹਾਡੇ ਹਾਂਜੀ ਇਹ ਤੇ ਹਣੇ ਨਾਲ ਪਤਾ ਹੋਣਾ ਕਿ ਡੇਰੇ ਵਾਲੋਂ ਕੀ ਬਣਾਉਣ ਡਿਆ ਕਾਰਵਾਈ ਅਸੀਂ ਜੋ ਪ੍ਰਸ਼ਾਸਨ ਆਇਆ ਵਾ ਤੇ ਜੋ ਅਮਲ ਸਰੋਵਣੀ ਕਮੇਟੀ ਵਾਲੇ ਅਮੰਦਰ ਸਾਹਿਬ ਆਏ ਨੇ ਅਸੀਂ ਇਹਦੀ ਰਿਪੋਰਟ ਜਿਹੜੀ ਕਾਤਕ ਸਾਬ ਭੇਜਾਂਗੇ ਉਦੋਂ ਜੋ ਤੱਕ ਤੱਕ ਸਾਹਿਬ ਤੋਂ ਜੇ ਸੇਵਾ ਹੋਗੀ ਉਹ ਕੀਤੀ ਜਾਏਗੀ ਇਹਨਾਂ ਤੇ ਕੋਈ ਲਿਆਈ ਨਹੀਂ ਕੁਝ ਨਹੀਂ ਸਾਨੂੰ ਤੇ ਇਤਲਾਹ ਮਿਣੀ ਸੀਗੀ ਕਿ ਗੁਰਦਰਾ ਚਲ ਸਾਹਿਬ ਦੇ ਨਜ਼ਦੀਕ ਇੱਕ ਬਾਬੇ ਸੁਖਦੇਵ ਸਿੰਘ ਦੇ ਦੀਨਪੁਰਿਆਂ ਦਾ ਹੈਗਾ ਵਾ ਡੇਰਾ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਮਤਲਬ ਸਰੂਪ ਜਿਹੜੇ ਸੀਗੇ ਵਿਰਧ ਅਵਸਥਾ ਦੇ ਵਿੱਚ ਸੀਗੇ ਉਹਦੇ ਵਿੱਚ ਕੁਝ ਅੰਗ ਜਿਹੜੇ ਨੇ ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਫਟੇ ਹੋਏ ਫਟੇ ਹੋਏ ਵੀ ਨਹੀਂ ਕਹਿ ਸਕਦੇ ਮਤਲਬ ਕੋਸ਼ ਵਿੱਚੋਂ ਨੁਕਸਾਨ ਪਹੁੰਚਾਇਆ ਉਹ ਇਹਨਾਂ ਦੇ ਸ਼ੋਨਿਕ ਮਿੰਟੇ ਧਰਮ ਪ੍ਰਚਾਰ ਕਮੇਟੀ ਵਾਲੇ ਆਏ ਨੇ ਕੁਝ ਸਤਿਕਾਰ ਕਮੇਟੀ ਸਵੇਂh ਆਏ ਨੇ ਉਹ ਦੇਖ ਰਹੇ ਨੇ ਇਹ ਕਹਿੰਦੇ ਨੇ ਕਿ ਅਸੀਂ ਜਿਹੜਾ ਵਾ ਅਕਾਲ ਤਖਤ ਸਾਹਿਬ ਵੱਲੋਂ ਹਦਾਇਤਾਂ ਨੇ ਇਹ ਜਿਹੜਾ ਵਿਧ ਵਸਤਾ ਦੇ ਵਿੱਚ ਮਾਰਾ ਸਰੂਪ ਹੋਵੇ ਉਹ ਗੁਰਦੈਰ ਸਾਹਿਬ ਦੀ ਸੇਵਾ ਦੇ ਵਿੱਚ ਨਹੀਂ ਹੋ ਸਕਦਾ ਇਹ ਉਹ ਸਰਕਾਰ 75 ਪ੍ਰਚਾਰ ਕਮੇਟੀ ਵਾਲੇ ਜਿਹੜੇ ਨੇ ਆਪਣੇ ਤੌਰ ਤੇ ਉਹਨੂੰ ਲੱਗੇ ਨੇ ਖੜਨ ਇਹ ਰਿਪੋਰਟ ਜਿਹੜੀ ਅਕਾਲ ਤਖਤ ਸਾਹਿਬ ਨੂੰ ਭੇਜਣਗੇ ਜੋ ਅਕਾਲ ਤਖਤ ਸਾਹਿਬ ਬਾਅਦ ਵਿੱਚ ਹੁਕਮ ਆਏਗਾ ਉਹਦੇ ਮੁਤਾਬਕ ਕਾਰਵਾਈ ਹੋਏਗੀ ਫਿਲਹਾਲ ਜਿਹੜੇ ਮਾਰੇ ਸਰੂਪ ਨੇ ਉਹ ਇਹ ਆਪਣੇ ਲੈ ਜਾ ਰਹੇ ਨੇ ਕਿ ਉਹਨਾਂ ਦੇ ਗਾਂ ਜਿਹੜੀ ਸੇਵਾ ਪੂਰੀ ਤਰ੍ਹਾਂ ਮੁਕੰਮਲ ਕਰਵਾਈ ਜਾ ਸਕੇ ਬਸ ਇਹੀ ਆ ਇਹਦੇ ਵਿੱਚ ਅਜੇ ਤਾਂ ਕੋਈ ਕਾਰਵਨੀ ਸਾਡਾ ਸਿਰਫ ਇਨਾ ਮੈਟਰ ਜੇ ਵੀ ਜਿਹੜਾ ਕੋਈ ਲੜਾਈ ਝਗੜਾ ਨਾ ਹੋਵੇ ਬਸ ਧੰਨਵਾਦ